ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਹਾਕਮ ਪਰਮਾਤਮਾ ਕਿਸੇ ਹੁਨਰਮੰਦ ਨੇ, ਕਿਸੇ ਤਾਕਤਵਰ ਨੇ ਬਣਾਇਆ ਨਹੀਂ ਅਤੇ ਨਾ ਹੀ ਕਿਸੇ ਨੇ ਕਿਸੇ ਅਸਥਾਨ 'ਤੇ ਟਿਕਾਇਆ ਹੋਇਆ ਹੈ, ਕਿਉਂਕਿ ਉਹ ਨਿਰੰਜਨ, ਦ੍ਰਿਸ਼ਟ ਅਨਦ੍ਰਿਸ਼ਟ, ਮਾਇਆ ਤੋਂ ਬੇਦਾਗ, ਅਲੱਗ ਹੈ। ਤਦ ਹੀ ਤਾਂ ਉਹ ਹਾਕਮ ਸਵੈਭੰ, ਆਪਣੇ ਆਪ ਤੋਂ ਪ੍ਰਕਾਸ਼ਮਾਨ ਜਾਣਿਆ ਜਾਂਦਾ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਸ ਨੇ ਵੀ ਉਸ ਨੂੰ ਸੇਵਿਆ, ਸਿਮਰਿਆ, ਪੂਜਿਆ, ਸਤਿਕਾਰਿਆ, ਉਸੇ ਨੇ ਹੀ ਮਾਨ ਸਨਮਾਨ, ਵਡਿਆਈ ਪ੍ਰਾਪਤ ਕੀਤੀ। ਇਸੇ ਕਰਕੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਜਗਿਆਸੂ ਜੀਓ, ਉਸੇ ਦੇ ਗੁਣ ਗਾਵੋ, ਗੁਣਾਂ ਦੀਆਂ ਵਡਿਆਈਆਂ ਕਰੋ, ਕਿਉਂਕਿ ਉਹ ਗੁਣਾਂ ਦਾ ਨਿਧਾਨ, ਖਜ਼ਾਨਾ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ। ਮਨ ਵਿੱਚ ਉਸ ਅਜਿਹੇ ਗੁਣਾਂ ਵਾਲੇ ਗੁਣਵਾਨ ਹਾਕਮ ਦਾ ਭਾਉ, ਪਿਆਰ, ਸਤਿਕਾਰ ਰੱਖ ਕੇ ਉਸੇ ਦੇ ਗੁਣ ਗਾਈਏ ਵੀ, ਸੁਣੀਏ ਵੀ। ਗੁਣ ਗਾਉਣ, ਸੁਣਨ, ਜਪਣ, ਸਿਮਰਨ ਨਾਲ ਉਹ ਪ੍ਰਸੰਨ ਹੋ ਜਾਵੇਗਾ, ਤੁਸਾਂ ਦੇ ਦੁੱਖ ਕੱਢ ਕੇ ਪਰੇ ਸਿੱਟ ਦੇਵੇਗਾ ਤੇ ਤੁਸਾਂ ਦੀ ਝੋਲੀ ਸੁੱਖਾਂ ਨਾਲ ਭਰ ਦੇਵੇਗਾ। ਉਸ ਸੁੱਖ ਪ੍ਰਸੰਨਤਾ ਰੂਪੀ ਭਰੀ ਝੋਲੀ ਨੂੰ ਤੁਸੀਂ ਆਪਣੇ ਘਰ ਹਿਰਦੇ ਵਿੱਚ ਰੱਖ ਕੇ ਆਨੰਦ ਮਾਣੋਗੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰੂ ਜੀ ਦੇ ਰਾਹੀਂ ਹੀ ਨਾਦੰ, ਆਵਾਜ਼, ਗੁਰੂ ਜੀ ਦੇ ਰਾਹੀਂ ਹੀ ਵੇਦੰ, ਗਿਆਨ, ਭਾਵ ਗੁਰੂ ਜੀ ਦੇ ਰਾਹੀਂ ਹੀ ਇਹ ਗਿਆਨ, ਜਾਣਕਾਰੀ ਹੁੰਦੀ ਹੈ, ਮਿਲਦੀ ਹੈ ਕਿ ਗੁਰਮੁਖ ਰੂਪੀ ਆਵਾਜ਼ ਜੋ ਕੰਨਾਂ ਰਾਹੀਂ ਹਿਰਦੇ ਨੂੰ ਸੁਣਾਈ ਦਿੰਦੀ ਹੈ, ਹਿਰਦਾ ਕੰਨਾਂ ਰਾਹੀਂ ਇਸ ਆਵਾਜ਼ ਦਾ ਗਿਆਨ ਪ੍ਰਾਪਤ ਕਰਦਾ ਹੈ। ਕੀ ਗਿਆਨ ਪ੍ਰਾਪਤ ਕਰਦਾ ਹੈ? ਇਹ ਕਿ ਗੁਰਮੁਖ ਪਰਮਾਤਮਾ ਹੀ ਸਭ ਅਸਥਾਨ ਪਰ ਸਮਾਇਆ, ਵਿਆਪਕ ਭਾਵ ਪਰਿਪੂਰਨ ਹੈ।
ਗੁਰਮੁਖ ਤੇ ਮਨਮੁਖ ਵਿਅਕਤੀਗਤ ਵਿੱਚ ਇਹ ਦੋ ਭੇਦ ਹਨ। ਗੁਰਮੁਖ ਗੁਰੂ ਵਾਲਾ ਹੈ। ਗੁਰੂ ਵਾਲਾ ਉਹ ਹੈ ਜੋ ਇੱਕ ਗੁਰੂ 'ਤੇ ਭਰੋਸਾ ਰੱਖੇ, ਇੱਛਾਵਾਂ ਦੀ ਪੂਰਤੀ ਗੁਰੂ 'ਤੇ ਛੱਡ ਦੇਵੇ ਅਤੇ ਜੇਕਰ ਪਰਿਵਾਰ, ਸੰਪਤੀ, ਪਦਾਰਥਵਾਦੀ ਲੋੜਾਂ ਵਾਸਤੇ ਉਹ ਕਦੀ ਕਿਸੇ ਡੇਰੇ 'ਤੇ, ਕਦੀ ਕਿਸੇ ਡੇਰੇ 'ਤੇ, ਕਦੀ ਕਿਸੇ ਪੀਰ ਫ਼ਕੀਰ ਦੇ ਤੇ ਕਦੀ ਕਿਸੇ ਪੀਰ ਫ਼ਕੀਰ ਦੇ ਅਸਥਾਨਾਂ 'ਤੇ ਭਟਕਦਾ ਫਿਰੇ। ਅਜਿਹਾ ਵਿਅਕਤੀ ਹੈ ਤਾਂ ਭਾਵੇਂ ਉਹ ਗੁਰੂ ਵਾਲਾ, ਪਰ ਮਿਸਾਲ ਤੌਰ 'ਤੇ ਹੈ ਉਹ ਉਸ ਔਰਤ ਵਰਗਾ ਜੋ ਹੈ ਤਾਂ ਪਤੀ ਵਾਲੀ, ਪਰ ਕਾਮ ਪੂਰਤੀ ਕਦੀ ਕਿਸੇ ਤੋਂ, ਕਦੀ ਕਿਸੇ ਤੋਂ ਕਰਦੀ ਕਰਾਉਂਦੀ ਫਿਰੇ। ਅਜਿਹੀ ਔਰਤ ਨੂੰ ਦੁਹਾਗਣ, ਦੁਰਾਚਾਰ, ਵੇਸਵਾ ਕਿਹਾ ਜਾਂਦਾ ਹੈ। ਉਪਰੋਕਤ ਅਜਿਹੇ ਵਿਅਕਤੀਗਤ ਵਿਅਕਤੀ ਨੂੰ ਨਿਗੁਰਾ, ਬੇਗੁਰਾ ਅਤੇ ਮਨ ਦੇ ਮਗਰ ਲੱਗ ਕੇ ਤੁਰਨ ਵਾਲਾ ਮਨਮੁਖ ਕਿਹਾ ਜਾਂਦਾ ਹੈ। ਗੁਰਮੁਖ ਗੁਰੂ ਦੇ ਕਹੇ ਅਨੁਸਾਰ ਚੱਲਣ ਵਾਲਾ, ਮਨਮੁਖ ਮਨ ਦੇ ਕਹੇ ਅਨੁਸਾਰ ਚੱਲਣ ਵਾਲਾ। ਇਹ ਮਨਮੁਖ ਅਤੇ ਗੁਰਮੁਖ ਦੇ ਵਿਅਕਤੀਗਤ ਦੋ ਭੇਦ ਫ਼ਰਕ ਹਨ। ਸਰੋਤਾ ਜੀਓ, ਸਰਵਣ ਕਰੋ, ਇਹ ਗੁਰਮਤਿ, ਗੁਰੂ ਦੀ ਮੱਤ ਦੀਆਂ ਵਿਚਾਰਾਂ ਹਨ। ਕਿਸੇ ਦੇ ਵਿਅਕਤੀਗਤ 'ਤੇ, ਕਿਸੇ ਦੀਨ ਈਮਾਨ 'ਤੇ, ਕਿਸੇ ਵੀ ਧਰਮ 'ਤੇ ਕਿੰਤੂ ਪਰੰਤੂ ਨਹੀਂ, ਕਿਉਂਕਿ ਜਿਹੜਾ ਮੁਸਲਮਾਨ ਆਪਣੇ ਧਰਮ 'ਤੇ ਪਰਪੱਕ ਹੈ, ਉਸੇ ਨੂੰ ਹੀ ਗੁਰਮੁਖ ਕਿਹਾ ਜਾਂਦਾ ਹੈ। ਹਿੰਦੂ ਆਪਣੇ ਹਿੰਦੂ ਧਰਮ 'ਤੇ, ਇਸੇ ਪ੍ਰਕਾਰ ਈਸਾਈ ਆਪਣੇ ਈਸਾਈ ਧਰਮ 'ਤੇ ਅਤੇ ਸਿੱਖ ਆਪਣੇ ਸਿੱਖ ਧਰਮ ਦੇ ਨੇਮਾਂ ਅਸੂਲਾਂ 'ਤੇ ਪਰਪੱਕ ਹੈ। ਭਾਵ ਜਿਹੜਾ ਜਿਹੜਾ ਵਿਅਕਤੀ ਆਪਣੇ ਆਪਣੇ ਧਰਮ ਦੇ ਅਸੂਲਾਂ ਨੇਮਾਂ ਅਨੁਸਾਰ ਚੱਲ ਰਿਹਾ ਹੈ, ਉਹ ਉਹ ਆਪਣੇ ਆਪਣੇ ਧਰਮ ਗੁਰੂ ਦੇ ਕਹੇ ਅਨੁਸਾਰ ਚੱਲਣ ਵਾਲਾ ਗੁਰਮੁਖ ਕਿਹਾ ਜਾਂਦਾ ਹੈ। ਅਤੇ ਇਸ ਦੇ ਉਲਟ ਜਿਹੜਾ ਵਿਅਕਤੀ ਕੱਪੜਾ, ਬਾਣਾ, ਭੇਸ ਇੱਕ ਧਰਮ ਦਾ ਪਹਿਨ ਕੇ ਤੇ ਵੱਖ-ਵੱਖ ਧਰਮਾਂ ਦੇ ਅਸੂਲ ਨੇਮਾਂ ਵਿੱਚ ਉਲਝਿਆ ਭਟਕਿਆ ਫਿਰੇ, ਉਹ ਵਿਅਕਤੀ ਮਨ ਦੇ ਆਖੇ ਲੱਗ ਕੇ ਚੱਲਣ ਵਾਲਾ ਮਨਮੁਖ ਹੈ ਅਤੇ ਦੁਰਾਚਾਰੀ ਔਰਤ ਵਾਕਰ ਹੈ। ਜਿਹੜਾ ਵਿਅਕਤੀ ਆਪਣੇ ਧਾਰਨ ਕੀਤੇ ਪਹਿਨੇ ਹੋਏ ਭੇਸ ਦੀ ਲੱਜਾ ਰੱਖਦਾ ਹੋਇਆ ਆਪਣੇ ਅਸੂਲਾਂ 'ਤੇ ਪਰਪੱਕ ਹੈ, ਉਹੀ ਗੁਰਮੁਖ ਹੈ। ਸੁਹਾਗਣ, ਸਤਵੰਤੀ, ਪਤੀਵਰਤਾ ਔਰਤ ਵਾਕਰ ਹੈ। ਤੇ ਅਜਿਹੇ ਗੁਰਮੁਖਾਂ ਵਾਸਤੇ ਉਹਨਾਂ ਦਾ ਗੁਰੂ ਹੀ ਈਸਰ ਮੌਤ ਦਾ ਦੇਵਤਾ ਹੈ ਅਤੇ ਗੁਰੂ ਹੀ ਗੋਰਖ ਵਿਸ਼ਨੂੰ ਜੀਵਨ ਦੇਣ ਵਾਲਾ ਦੇਵਤਾ ਹੈ। ਇਸੇ ਤਰ੍ਹਾਂ ਜਨਮ ਦੇਣ ਵਾਲਾ ਦੇਵਤਾ ਬਰਮਾ ਵੀ ਗੁਰੂ ਹੀ ਹੈ।
ਪਾਰਬਤੀ ਪਰਬਤ ਦੀ ਪੁੱਤਰੀ ਉਮਾ, ਜੋ ਗਣੇਸ਼ ਜੀ ਦੀ ਮਾਤਾ ਹੈ। ਗੁਰਮੁਖਾਂ ਵਾਸਤੇ ਪਾਰਬਤੀ ਮਾਈ ਦੀ ਥਾਂ ਵੀ ਗੁਰੂ ਹੀ ਹੈ, ਕਿਉਂਕਿ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। Gurbani 52 ਅੱਖਰੀ, ਮਹੱਲਾ ਪੰਜਵਾਂ, ਪੰਨਾ 250। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਜੇ ਕੋਈ ਉਸ ਹਾਕਮ ਦੇ ਅਜਿਹੇ ਗੁਣਾਂ ਵਾਲੇ ਰਹੱਸ ਗੂੜ੍ਹ ਗਿਆਨ ਨੂੰ ਜਾਣ ਲਵੇ ਤਾਂ ਉਸ ਦੇ ਰਹੱਸ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਆਖਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਕਥਨ ਨਹੀਂ ਕੀਤਾ ਜਾ ਸਕਦਾ। ਗੁਰੂ ਜੀ ਨੇ ਮੈਨੂੰ ਇੱਕ ਗੱਲ ਬੁਝਾ ਦਿੱਤੀ, ਸਮਝਾ ਦਿੱਤੀ, ਪੱਕੀ ਕਰਵਾ ਦਿੱਤੀ ਹੈ। ਕਿਹੜੀ? ਇਹ ਕਿ ਸਾਰੇ ਜੀਆਂ, ਮਨੁੱਖਾਂ, ਪਸ਼ੂ ਪੰਛੀਆਂ, ਦਾਨੋ ਦੇਵਤਿਆਂ, ਜੜ੍ਹ ਚੇਤਨ ਆਦਿ ਦਾ ਸਿਰਫ਼ ਤੇ ਸਿਰਫ਼ ਇੱਕੋ ਅਕਾਲ, ਕਾਲ ਰਹਿਤ ਪੁਰਖ, ਜੋ ਸਭ ਵਿੱਚ ਪਰਿਪੂਰਨ ਵਿਆਪਕ ਹੈ, ਦਾਤਾ, ਪਦਾਰਥਾਂ ਦਾ ਮਾਲਕ ਹੀ ਸਭ ਦਾ ਰੱਖਿਅਕ ਮਾਲਕ ਹੈ। ਗੁਰੂ ਜੀ ਨੇ ਇਹੋ ਗੱਲ ਪੱਕੀ ਕਰਾਈ ਹੈ ਕਿ ਸਭ ਦਾ ਮਾਲਕ ਇੱਕੋ ਹੈ।